ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹ ਲੈਸ ਨੂੰ ਕਿਸ ਤਰ੍ਹਾਂ ਅਟੈਚ ਕਰਨਾ ਸਲਵਾਰ। ਦੱਸਦਾ ਵੀ ਆਪਾਂ ਇਹ ਪਾਕਿਸਤਾਨੀ ਸਲਵਾਰ ਬਣਾ ਰਹੇ ਹਾਂ, ਸਟ੍ਰੇਟ ਸਲਵਾਰ। ਇਹ ਵੱਡੇ ਪੰਨੇ ਵਾਲਾ ਫੈਬਰਿਕ ਹੈਗਾ। ਇਹ ਦੇਖੋ, ਆਪਾਂ ਨੇ ਡਬਲ ਫੋਲਡ ਕਰਕੇ ਰੱਖ ਲੈਣਾ। ਜੋ ਇਹਦੀ ਬੰਦ ਸਾਈਡ ਹੈਗਾ, ਇੱਥੋਂ ਆਪਾਂ ਨੇ ਪਹਿਲਾਂ ਮਾਰਕ ਲਗਾ ਲੈਣਾ ਵੀ ਆਪਣੀ ਮੂਹਰੀ ਕਿੰਨੇ ਇੰਚ ਆ। ਆਪਣੀ ਜਿਹੜੀ ਮੂਹਰੀ ਆਪਾਂ ਕਟਿੰਗ ਕਰਨੀ ਆ, ਸਟਿਚਿੰਗ ਕਰਨੀ ਆ, ਸੱਤ ਇੰਚ ਤਿਆਰ ਰੱਖਣੀ ਆ। ਮੈਂ ਨਿਸ਼ਾਨ ਲਗਾ ਲਿਆ, ਇੱਧਰਲੀ ਸਾਈਡ ਵੀ ਲਗਾ ਲਿਆ ਤੇ ਸੇਮ ਇੱਧਰਲੀ ਸਾਈਡ ਵੀ ਆਪਾਂ ਸੱਤ ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਨੇ ਕੀ ਕਰਨਾ, ਮੈਂ ਤੁਹਾਨੂੰ ਦੱਸਦਾ। ਜਿਹੜੀ ਆਪਾਂ ਇਹ ਲੈਸ ਲਗਾਉਣੀ ਆ ਨਾ, ਇਹ ਮਾਰਕ ਤੋਂ ਆਪਾਂ ਨੇ ਦੋ ਤਿੰਨ ਇੰਚ ਵੱਧੇ ਅਟੈਚ ਕਰਾਂਗੇ ਨਾਲ। ਆਪਾਂ ਇਦਾਂ ਕਰਕੇ ਅਟੈਚ ਕਰਨੀ ਆ ਤੇ ਆਪਾਂ ਇਹਦੇ ਉੱਪਰ ਫਿਨਿਸ਼ਿੰਗ ਦੇ ਲਈ ਇਹ ਇੱਕ ਹੋਰ ਲੈਸ ਲਗਾਵਾਂਗੇ। ਇਹਦੇ ਨੀਚੇ ਜਿਹੜਾ ਮੂਹਰੀ ਵਗੈਰਾ ਨਹੀਂ ਬਣੂਗੀ, ਆਪਾਂ ਲੇਸ ਨਾਲ ਵਧੀਆ ਡਿਜ਼ਾਈਨਿੰਗ ਕਰ ਦਾਂਗੇ। ਆਪਾਂ ਕਮੀਜ਼ ਦਾ ਜਿਹੜਾ ਫਰੰਟ ਪੱਲਾ ਸੀ ਤਿਆਰ ਕਰ ਰੱਖਿਆ। ਦੇਖੋ, ਅੰਡਰਗਰਾਉਂਡ ਲੈਸ ਲਗਾਈ ਹੋਈ ਆ, ਕਿਤੇ ਵੀ ਤੁਹਾਨੂੰ ਵਲ ਵਗੈਰਾ ਨਹੀਂ ਦਿਸੂਗਾ। ਤੇ ਮੈਂ ਤੁਹਾਨੂੰ ਤਰੀਕਾ ਦੱਸੂੰਗੀ ਹੁਣ ਵੀਡੀਓ 'ਚ ਵੀ ਆਪਾਂ ਕਿੱਦਾਂ ਬਣਾ ਸਕਦੇ ਹਾਂ। ਤੇ ਆਪਾਂ ਨੇ ਕੀ ਕਰਨਾ ਨਾ, ਦੋ ਤੋਂ ਢਾਈ ਇੰਚ ਨੀਚੋਂ ਛੱਡ ਕੇ ਇਦਾਂ ਪ੍ਰੈਸ ਨਾਲ ਕਰੀਜ਼ ਬਣਾ ਲੈਣੀ ਆ। ਇਹਦੇ ਉੱਪਰ ਆਪਾਂ ਇਦਾਂ ਲੇਸ ਰੱਖਾਂਗੇ ਤੇ ਨੀਚੋਂ ਇਹਨੂੰ ਇਦਾਂ ਫੋਲਡ ਕਰਨਾ ਇਦਾਂ, ਤਾਂ ਫਿਰ ਆਪਣੀ ਜਿਹੜੀ ਕਰੀਜ਼ ਆ ਬਣੀ ਹੋਈ ਹੋਊਗੀ, ਹੈ ਨਾ, ਆਪਾਂ ਨੂੰ ਕੱਪੜਾ ਮਤਲਬ ਵੱਧ ਘੱਟ ਨਹੀਂ ਰਹੂਗਾ। ਕੀ ਕਰਨਾ, ਇਹ ਜਿਹੜਾ ਆਪਾਂ ਕੱਪੜਾ ਫੋਲਡ ਕੀਤਾ ਹੋਇਆ ਸੀ, ਇਹ ਆਪਾਂ ਨੇ ਖੋਲ੍ਹ ਲੈਣਾ ਵਿੱਚੋਂ। ਦੇਖੋ ਜੀ, ਇਦਾਂ ਆਪਾਂ ਨੇ ਖੋਲ੍ਹ ਲਿਆ। ਜਿੱਥੇ ਆਪਾਂ ਨੇ ਨਿਸ਼ਾਨ ਲਗਾਇਆ ਹੋਇਆ, ਉੱਥੋਂ ਆਪਾਂ ਸਟਾਰਟ ਕਰਾਂਗੇ ਲੇਸ ਰੱਖ ਕੇ ਸਿਲਾਈ ਲਗਾਉਣਾ। ਤੁਸੀਂ ਇਦਾਂ ਵੀ ਕਰ ਸਕਦੇ ਹੋ, ਪਹਿਲਾਂ ਮੂਹਰੀ ਵਾਲੀ ਕਾਟ ਪਾ ਕੇ ਨਾ ਇਹ ਕੱਪੜਾ ਕਟਿੰਗ ਵੀ ਕਰ ਸਕਦੇ ਹੋ। ਮੈਂ ਇਹ ਇਸ ਲਈ ਕਟਿੰਗ ਨਹੀਂ ਕੀਤਾ ਕਿਉਂਕਿ ਮੈਨੂੰ ਲੈਂਥ ਵਗੈਰਾ ਦਾ ਪਤਾ ਲੱਗ ਜੂ ਵੀ ਇਹ ਕਿੰਨੀ ਲੈਸ ਲਗਾ ਕੇ ਤਿਆਰ ਰਹੂਗੀ ਨਾ ਲੈਂਥ, ਤੇ ਉਦੋਂ ਬਾਅਦ ਮੈਂ ਉਹ ਕਾਟਾਂ ਪਾਉਣੀਆਂ ਨੇ। ਜੇ ਤੁਹਾਨੂੰ ਦੂਜੀ ਤਰ੍ਹਾਂ ਸੁਖਾਲਾ ਲੱਗਦਾ, ਸੌਖਾ ਲੱਗਦਾ, ਤੁਸੀਂ ਉੱਦਾਂ ਕਰ ਸਕਦੇ ਹੋ। ਹੁਣ ਜਿੱਥੋਂ ਆਪਣਾ ਨਿਸ਼ਾਨ ਹੈਗਾ ਮੂਹਰੀ ਦਾ, ਉੱਥੋਂ ਆਪਾਂ ਲੈਸ ਰੱਖਾਂਗੇ। ਦੇਖੋ ਜੀ, ਆਪਾਂ ਸਲਵਾਰ ਦਾ ਕੱਪੜਾ ਜਿਹੜਾ ਸਿੱਧਾ ਕਰਕੇ ਰੱਖਣਾ, ਇਹਦੇ ਉੱਪਰ ਜਿਹੜੀ ਲੈਸ ਆਪਾਂ ਨੇ ਇਦਾਂ ਪੁੱਠੀ ਕਰਕੇ ਰੱਖਣੀ ਹੈ। ਇਹ ਜਿਹੜੀ ਆਪਾਂ ਨੇ ਕਰੀਜ਼ ਬਣਾਈ ਹੋਈ ਹੈ ਨਾ ਪ੍ਰੈਸ ਨਾਲ, ਉਹ ਕਰੀਜ਼ ਤੱਕ ਇਹ ਕੱਪੜੇ ਨੂੰ ਆਪਾਂ ਫੋਲਡ ਕਰ ਦੇਣਾ। ਦੇਖੋ ਜੀ, ਇਦਾਂ ਆਪਾਂ ਨੇ ਕੱਪੜਾ ਫੋਲਡ ਕਰ ਦੇਣਾ ਉੱਪਰ ਨੂੰ। ਜੀ, ਇੱਥੇ ਹੁਣ ਆਪਾਂ ਸਟਿਚਿੰਗ ਕਰ ਦਿੰਦੇ ਹਾਂ। ਬਿਲਕੁਲ ਕਿਨਾਰੇ ਕਿਨਾਰੇ ਤੇ ਜਿਹੜੀ ਸਿਲਾਈ ਲਗਾਉਣੀ ਆਪਾਂ ਨੇ। ਦੇਖੋ ਜੀ, ਅੰਡਰਗਰਾਉਂਡ ਲੈਸ ਜਿਹੜੀ ਆਪਾਂ ਲਗਾ ਲਈ ਆ। ਹੁਣ ਆਪਾਂ ਇਹਨੂੰ ਇਦਾਂ ਸਾਈਡ ਇਹਦੀ ਚੇਂਜ ਕਰਾਂਗੇ। ਹੁਣ ਇਹਨੂੰ ਆਪਾਂ ਵਧੀਆ ਜਿਹੀ ਫਿਨਿਸ਼ਿੰਗ ਦੇਣ ਲਈ ਉੱਪਰ ਉੱਪਰ ਇਹਦੇ ਇੱਕ ਵਾਰ ਪ੍ਰੈਸ ਕਰ ਲਾਂਗੇ ਆਪਾਂ। ਦੇਖੋ ਜੀ, ਆਪਾਂ ਨੇ ਪ੍ਰੈਸ ਇਹ ਤੇ ਕਰ ਲਈ ਆ। ਅੱਗੇ ਆਪਾਂ ਇਹ ਲੇਸ ਇਹਦੇ ਉੱਪਰ ਲੱਗੂਗੀ, ਇਹਦੀ ਪ੍ਰੋਪਰ ਵਧੀਆ ਫਿਨਿਸ਼ਿੰਗ ਦੇਣ ਲਈ ਇਸ ਤਰੀਕੇ ਨਾਲ ਇਹਦੇ ਉੱਪਰ ਜਿਹੜੀ ਆਪਾਂ ਇਹ ਲੇਸ ਲਗਾ ਦਾਂਗੇ ਤੇ ਆਪਾਂ ਨੇ ਇਹਦੇ ਕਿਨਾਰੀ ਕਿਨਾਰੀ ਤੇ ਰੱਖਣੀ ਆ ਤੇ ਸਿਲਾਈ ਲਗਾਉਣੀ ਆ।
ਤੇ ਲਓ ਜੀ, ਇੱਕ ਸਿਲਾਈ ਆਪਾਂ ਇਸ ਸਾਈਡ ਤੇ ਲਗਾ ਦੇਣੀ ਆ। ਦੇਖੋ ਜੀ, ਇਹ ਹੁਣ ਆਪਾਂ ਜਿਹੜਾ ਲੇਸ ਲਗਾ ਕੇ ਡਿਜ਼ਾਈਨਰ ਪੌਂਚਾ ਇੱਕ ਤਰ੍ਹਾਂ ਦਾ ਆਪਾਂ ਨੇ ਤਿਆਰ ਕਰ ਲਿਆ। ਪੌਂਚੇ ਦੇ ਵਿੱਚ ਜਿਹੜਾ ਬੁਕਰਮ ਵਗੈਰਾ ਨਹੀਂ ਪੈਂਦੀ। ਤੇ ਆਪਾਂ ਲਾਸਟ ਤੇ ਕੀ ਕਰਨਾ, ਜਿਹੜੀ ਇਹ ਵਿੱਚ ਸਿਲਾਈ ਆ ਨਾ ਇਦਾਂ, ਇਸ ਦੇ ਉੱਪਰ ਆਪਾਂ ਤਰਪਾਈ ਕਰਕੇ ਇਹਨੂੰ ਸੈੱਟ ਕਰ ਦਾਂਗੇ। ਤੇ ਫਿਰ ਮੈਂ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਉਂਗੀ। ਤੇ ਹੁਣ ਆਪਾਂ ਕੀ ਕਰਾਂਗੇ, ਆਪਾਂ ਇਹਦੀ ਲੈਂਥ ਵਗੈਰਾ ਕਟਿੰਗ ਕਰ ਲਾਂਗੇ ਤੇ ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਉਣੀ ਆ ਮੈਂ ਵੀ ਇਹ ਕਿੱਦਾਂ ਬਣ ਕੇ ਤਿਆਰ ਹੋਇਆ। ਜੀ ਫਾਈਨਲ ਇਹ ਆ ਜੀ, ਦੇਖੋ ਫਾਈਨਲ ਲੁੱਕ ਪੌਂਚਿਆਂ ਦੀ, ਦੇਖੋ ਕਿੰਨੇ ਸੋਹਣੇ ਬਣੇ ਨੇਗੇ। ਲਓ ਜੀ, ਸਲਵਾਰ ਆਪਣੀ ਰੈਡੀ ਹੋ ਚੁੱਕੀ ਆ। ਆਪਾਂ ਬਿਲਕੁਲ ਕਾਟਨ ਦੇ ਸਿੰਪਲ ਸਲਵਾਰ ਨੂੰ ਦੇਖੋ ਕਿੰਨੀ ਵਧੀਆ ਡਿਜ਼ਾਈਨਿੰਗ ਕਰਕੇ ਪੂਰਾ ਡਿਜ਼ਾਈਨਰ ਸੂਟ ਬਣਾਤਾ ਇਹ। ਤੇ ਇਦਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਦਾਂ ਦੀ ਮੈਂ ਤੁਹਾਨੂੰ ਆਸਾਨ ਆਸਾਨ ਡਿਜ਼ਾਈਨ ਬਣਾਉਣੇ ਦੱਸਦੀ ਰਹੂੰਗੀ ਵੀਡੀਓਜ਼ ਦੇ ਵਿੱਚ। Thank you so much.